ਪੜ੍ਹਦੇ ਉਹਨਾਂ ਨੂੰ ਵੀ ਇਹਨੇ
ਤੁਸੀਂ ਉਧਰ ਦੇਖੋ, ਜਿਹਦੇ ਬੱਚੇ ਦੇ ਮੂੰਹ ਤੋਂ ਦੋ ਵਜੇ ਤੱਕ ਨਿਸ਼ਾਨ ਨਹੀਂ ਗਏ, ਸਵੇਰ ਦੀ ਨੌ ਵਜੇ ਦੀਆਂ ਚਪੇੜਾਂ ਵੱਜੀਆਂ ਨੇ। ਉਹ ਕਿੰਨੀ ਜ਼ੋਰ ਦੀ ਮਾਰੀਆਂ ਹੋਣਗੀਆਂ ਤੇ ਕਿੰਨੀਆਂ ਵੱਜੀਆਂ ਹੋਣਗੀਆਂ।
ਡੇਢ ਦੋ ਵਜੇ ਬੱਚੇ ਦੇ ਨਿਸ਼ਾਨ ਸੀ ਉਹਨਾਂ ਨੇ।
ਤੁਸੀਂ ਆਪ ਦੇਖ ਲਓ। ਤੁਸੀਂ ਕਹਿੰਦੇ ਹੋ ਮੈਂ ਅੰਦਰ ਜਾ ਕੇ ਬੱਚਿਆਂ ਨੂੰ ਪੁੱਛਣਾ ਹੈ।
ਨਹੀਂ ਨਹੀਂ ਨਹੀਂ, ਇੱਕ ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਦਿਓ। ਤੁਹਾਨੂੰ ਕੀ ਲੱਗਦਾ ਵੀ ਟੀਚਰ ਦੀ ਕੋਈ ਪਰਸਨਲ ਦੁਸ਼ਮਣੀ ਹੈ ਬੱਚੇ ਨਾਲ?
ਸਾਨੂੰ ਨਹੀਂ ਪਤਾ ਗਾ ਇਸ ਗੱਲ ਦਾ। ਉਹ ਪਹਿਲਾਂ ਹੀ ਮੈਡਮ ਬਹੁਤ ਖਿੱਚਦੀ ਹੈ ਮੇਰੇ ਮੁੰਡੇ ਤੋਂ।
ਤੁਹਾਨੂੰ ਪੁੱਛਣਾ ਹੁਣ।
ਤੁਸੀਂ ਪਹਿਲੇ ਕੀ ਕਿਹਾ ਮੈਮ ਨੇ? ਤੁਸੀਂ ਪਹਿਲੇ
ਉਹ ਤਾਂ ਮੈਡਮ ਸ਼ਾਰਟ ਚੱਲ ਰਹੇ ਨੇ ਸਰ, ਪੇਰੈਂਟਸ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਤੁਸੀਂ ਬਾਅਦ ਕਰ ਰਹੇ ਹੋ।
ਮੈਡਮ ਪੁੱਛ ਕੇ ਦੇਖ ਲਿਓ, ਉਹਨਾਂ ਸਾਹਮਣੇ ਮੈਂ ਖੁਦ ਝਿੜਕਦਾ ਉਹਨਾਂ ਨੂੰ ਅੱਜ।
ਹਾਂਜੀ।
ਬੱਚੇ ਨੂੰ ਝਿੜਕਣਾ ਚਾਹੀਦਾ ਜੀ।
ਝਿੜਕਦਾ ਆ।
ਬੱਚੇ ਨੇ, ਬੱਚਾ ਆਫਟਰ ਆਲ ਬੱਚਾ ਹੈ।
ਫਿਰ ਮੈਂ ਇੱਕ ਮਿੰਟ।
ਮੇਰੀ ਗੱਲ ਸੁਣੋ, ਅਸੀਂ ਇੰਨੀ ਗੱਲ ਪਹਿਲਾਂ ਕਹੀ ਹੋਈ ਆ, ਅਸੀਂ ਬਾਅਦ ਚ ਪਹਿਲਾਂ ਉਹਨਾਂ ਨੇ ਤੁਹਾਨੂੰ
ਮੇਰੀ ਗੱਲ ਹੋਈ ਹੈ ਜਦੋਂ।
ਇੱਕ ਮਿੰਟ, ਗੱਲ ਸੁਣੋ ਜੀ, ਇਹ ਇੱਕ ਐਜੂਕੇਸ਼ਨਲ ਇੰਸਟੀਚਿਊਟ ਹੈ।
ਸਿਖਾਉਣਾ ਹੈ।
ਸਰ, ਕੀ ਨਾਮ ਹੈ ਜੀ?
ਕਿਰਪਾਲ ਸਿੰਘ।
ਅਹ ਸਰਕਾਰੀ ਸਕੂਲ ਦੇ ਬਾਹਰ ਖੜੇ ਹੋਗੇ, ਕੀ ਮਾਮਲਾ ਕੀ ਹੈਗਾ?
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਮਤਲਬ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ?
ਮੈਡਮ ਸਾਫ ਮੁੱਕਰ ਗਈ, ਮੈਂ ਫੋਨ ਤੇ ਕੋਈ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ।
ਨਾ ਸਾਫ ਮੁਕਰੇ ਨੇ?
ਹਾਂ, ਸਾਫ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਿ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਅੜਾਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।
ਪੜ੍ਹਦੇ ਉਹਨਾਂ ਨੂੰ ਵੀ ਇਹਨੇ
ਤੁਸੀਂ ਉਧਰ ਦੇਖੋ, ਜਿਹਦੇ ਬੱਚੇ ਦੇ ਮੂੰਹ ਤੋਂ ਦੋ ਵਜੇ ਤੱਕ ਨਿਸ਼ਾਨ ਨਹੀਂ ਗਏ, ਸਵੇਰ ਦੀ ਨੌ ਵਜੇ ਦੀਆਂ ਚਪੇੜਾਂ ਵੱਜੀਆਂ ਨੇ। ਉਹ ਕਿੰਨੀ ਜ਼ੋਰ ਦੀ ਮਾਰੀਆਂ ਹੋਣਗੀਆਂ ਤੇ ਕਿੰਨੀਆਂ ਵੱਜੀਆਂ ਹੋਣਗੀਆਂ।
ਡੇਢ ਦੋ ਵਜੇ ਬੱਚੇ ਦੇ ਨਿਸ਼ਾਨ ਸੀ ਉਹਨਾਂ ਨੇ।
ਤੁਸੀਂ ਆਪ ਦੇਖ ਲਓ। ਤੁਸੀਂ ਕਹਿੰਦੇ ਹੋ ਮੈਂ ਅੰਦਰ ਜਾ ਕੇ ਬੱਚਿਆਂ ਨੂੰ ਪੁੱਛਣਾ ਹੈ।
ਨਹੀਂ ਨਹੀਂ ਨਹੀਂ, ਇੱਕ ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਦਿਓ। ਤੁਹਾਨੂੰ ਕੀ ਲੱਗਦਾ ਵੀ ਟੀਚਰ ਦੀ ਕੋਈ ਪਰਸਨਲ ਦੁਸ਼ਮਣੀ ਹੈ ਬੱਚੇ ਨਾਲ?
ਸਾਨੂੰ ਨਹੀਂ ਪਤਾ ਗਾ ਇਸ ਗੱਲ ਦਾ। ਉਹ ਪਹਿਲਾਂ ਹੀ ਮੈਡਮ ਬਹੁਤ ਖਿੱਚਦੀ ਹੈ ਮੇਰੇ ਮੁੰਡੇ ਤੋਂ।
ਤੁਹਾਨੂੰ ਪੁੱਛਣਾ ਹੁਣ।
ਤੁਸੀਂ ਪਹਿਲੇ ਕੀ ਕਿਹਾ ਮੈਮ ਨੇ? ਤੁਸੀਂ ਪਹਿਲੇ
ਉਹ ਤਾਂ ਮੈਡਮ ਸ਼ਾਰਟ ਚੱਲ ਰਹੇ ਨੇ ਸਰ, ਪੇਰੈਂਟਸ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਤੁਸੀਂ ਬਾਅਦ ਕਰ ਰਹੇ ਹੋ।
ਮੈਡਮ ਪੁੱਛ ਕੇ ਦੇਖ ਲਿਓ, ਉਹਨਾਂ ਸਾਹਮਣੇ ਮੈਂ ਖੁਦ ਝਿੜਕਦਾ ਉਹਨਾਂ ਨੂੰ ਅੱਜ।
ਹਾਂਜੀ।
ਬੱਚੇ ਨੂੰ ਝਿੜਕਣਾ ਚਾਹੀਦਾ ਜੀ।
ਝਿੜਕਦਾ ਆ।
ਬੱਚੇ ਨੇ, ਬੱਚਾ ਆਫਟਰ ਆਲ ਬੱਚਾ ਹੈ।
ਫਿਰ ਮੈਂ ਇੱਕ ਮਿੰਟ।
ਮੇਰੀ ਗੱਲ ਸੁਣੋ, ਅਸੀਂ ਇੰਨੀ ਗੱਲ ਪਹਿਲਾਂ ਕਹੀ ਹੋਈ ਆ, ਅਸੀਂ ਬਾਅਦ ਚ ਪਹਿਲਾਂ ਉਹਨਾਂ ਨੇ ਤੁਹਾਨੂੰ
ਮੇਰੀ ਗੱਲ ਹੋਈ ਹੈ ਜਦੋਂ।
ਇੱਕ ਮਿੰਟ, ਗੱਲ ਸੁਣੋ ਜੀ, ਇਹ ਇੱਕ ਐਜੂਕੇਸ਼ਨਲ ਇੰਸਟੀਚਿਊਟ ਹੈ।
ਸਿਖਾਉਣਾ ਹੈ।
ਸਰ, ਕੀ ਨਾਮ ਹੈ ਜੀ?
ਕਿਰਪਾਲ ਸਿੰਘ।
ਅਹ ਸਰਕਾਰੀ ਸਕੂਲ ਦੇ ਬਾਹਰ ਖੜੇ ਹੋਗੇ, ਕੀ ਮਾਮਲਾ ਕੀ ਹੈਗਾ?
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਨਾ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ?
ਮੈਡਮ ਸਾਹਿਬ ਮੁੱਕਰ ਗਈ, ਮੈਂ ਫੋਨ ਤੇ ਕਦੀ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ।
ਨਾ ਸਾਹਿਬ ਮੁਕਰੇ ਨੇ?
ਹਾਂ, ਸਾਹਿਬ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਿ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਆਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।